ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਬੱਡੀ ਪਲੇਅਰ Lakha kotkaror ਤੇ ਅੱਜ ਆਪਾਂ ਪਹੁੰਚੇ ਆ ਪਿੰਡ ਖੋਸਾ ਰਣਧੀਰ, ਜ਼ਿਲ੍ਹਾ ਮੋਗਾ ਦੇ ਵਿੱਚ, ਤੇ ਇਹ ਆਪਣਾ ਭਰਾ ਆ ਟੁੰਨਾ ਖੋਸਾ, ਜੋ ਕਬੱਡੀ ਟੁੰਨਾ ਖੋਸਾ ਨਾਂ ਤੇ ਕਬੱਡੀ ਦਾ ਪੇਜ ਵੀ ਚੱਲਦਾ ਵੀਰੇ ਦਾ, ਤੇ ਆਪਾਂ WhatsApp ਤੇ ਜੋ ਗਰੁੱਪ ਵੀ ਬਣੇ ਆ ਹਨਾ, YouTube ਤੇ ਜੋ ਵੀਰਾ ਆਪਣਾ ਕਬੱਡੀ ਦੀਆਂ ਅਪਡੇਟਾਂ ਪਾਉਂਦਾ ਆ ਹਨਾ, ਕਿ ਸਾਡੇ ਜੋ ਗਰੀਬੀ ਦਾਅਵੇ ਵਿੱਚ ਪਲਦੇ ਪਲੇਅਰਾਂ ਨੂੰ ਵੀ ਅੱਗੇ ਲੈ ਕੇ ਆਉਂਦਾ ਤੇ ਹਰੇਕ ਪਲੇਅਰ ਦੀ ਜੋ ਵੀ ਅਪਡੇਟ ਆਪਣੇ ਤੱਕ ਪਹੁੰਚਾਉਂਦਾ। ਪਰ ਅੱਜ ਖੁਦ ਉਹ ਉਸ ਮੋੜ ਤੇ ਆ ਵੀਰਾ ਕਿ ਯਾਰ ਦੇਖ ਕੇ ਮਨ ਨੂੰ ਐ ਹੋਇਆ ਕਿ ਵੀਰੇ ਯਾਰ ਤੂੰ ਸਾਡੀ ਸਪੋਰਟ ਕਰਦਾ ਯਾਰ, ਤੂੰ ਸਾਡੀ ਸਪੋਰਟ ਵਿੱਚ ਖੜਦਾ ਆ ਤੇ ਸਾਨੂੰ ਇੰਨੀਆਂ ਅਪਡੇਟਾਂ ਪਾ ਕੇ ਅੱਗੇ ਲੈ ਕੇ ਆਉਣਾ, ਤੇ ਭਰਾ ਤੂੰ ਖੁਦ ਆਪ ਇਸ ਕੰਡੀਸ਼ਨ ਦੇ ਵਿੱਚ ਗੁਜ਼ਰਦਾ ਯਾਰ। ਤੇ ਇੱਕ ਮਾਂ ਜੋ ਇਹ ਦੁੱਖ ਨੂੰ ਦੇਖ ਨਹੀਂ ਸਕਦੀ ਕਿ ਮਾਂ ਨੂੰ ਇੱਕ ਪੁੱਤ ਮੰਜੇ ਤੇ ਪਿਆ ਦੇਖਣਾ ਕਿੰਨਾ ਔਖਾ ਲੱਗਦਾ ਕਿ ਅੱਜ ਇੱਕ ਕੱਲਾ ਕੱਲਾ ਪੁੱਤ ਹੋਵੇ ਤੇ ਉਹ ਵੀ ਕਬੱਡੀ ਦਾ ਵਧੀਆ ਪਲੇਅਰ ਰਿਹਾ ਹੋਵੇ ਕਿ ਵਜਨੀ ਕਬੱਡੀ ਪੂਰੀ ਵਧੀਆ ਖੇਡੀ ਹੈ, ਤੇ ਇੱਕ ਵੀਰਾ ਅੱਜ ਹਨਾ ਜੋ ਆਪਾਂ ਇਹ ਜ਼ਖਮ ਦਿਖਾ ਨਹੀਂ ਸਕਦੇ ਹਨਾ ਕਿ ਬੈੱਡ ਸੋਲ ਆ, ਤੇ ਵੀਰਾ 5 ਸਾਲ ਤੋਂ ਇੱਕ ਇਸ ਬਿਮਾਰੀ ਦੇ ਨਾਲ ਲੜ ਰਿਹਾ, ਘੁਲ ਰਿਹਾ, ਤੇ ਫੇਰ ਵੀ ਇੱਕ ਹੌਸਲਾ ਆ। ਤੇ ਮੈਂ ਕਿਹਾ ਵੀਰੇ ਆਪਾਂ ਯਾਰ ਹਨਾ ਵੀਡੀਓ ਕਰੀਏ ਜਾਂ ਕੋਈ ਵੀ ਆਪਾਂ ਇੰਟਰਵਿਊ ਕਰਾ ਲਈਏ, ਤਾਂ ਵੀਰਾ ਮੰਨਿਆ ਨਹੀਂ। ਪਰ ਅੱਜ ਮੈਂ ਧੱਕੇ ਨਾਲ ਆਇਆ ਵਾਂ ਕਿ ਮੈਂ ਕਿਹਾ ਟੁੰਨੇ ਵੀਰੇ ਮੇਰੇ ਤੋਂ ਇਹ ਚੀਜ਼ ਨਹੀਂ ਦੇਖੀ ਜਾਂਦੀ ਯਾਰ ਕਿ ਤੂੰ ਮੇਰੀ ਮਾਂ ਖੇਡ ਕਬੱਡੀ ਦੀ ਇੰਨੀ ਸੇਵਾ ਕਰਦਾ, ਖੁਦ ਇੰਨੇ ਦੁੱਖ 'ਚ ਹੋ ਕੇ ਯਾਰ ਸਾਡੇ ਦੁੱਖ ਅੱਗੇ ਰੱਖਦਾ ਤੇ ਆਪਦਾ ਦੁੱਖ ਤੂੰ ਲੁਕਾਉਣਾ। ਤੇ ਅੱਜ ਮੈਂ ਵੀਰੇ ਕੋਲੇ ਆਇਆ ਤੇ ਆਪਾਂ ਇਸ ਭਰਾ ਦੇ ਨਾਲ ਖੜਨਾ ਆ। ਸਾਰੇ ਭਰਾਵਾਂ ਨੇ ਜੋ ਮਾਂ ਖੇਡ ਕਬੱਡੀ ਨੂੰ ਪ੍ਰਮੋਟ ਕਰਦੇ ਆ, ਸਪੋਰਟ ਕਰਦੇ ਆ, ਪ੍ਰਮੋਟਰ ਵੀਰ ਆ, NRI ਭਰਾ ਆ ਹਨਾ, ਜਾਂ ਇੱਥੇ ਆਪਣੇ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ, ਜਾਂ ਕਬੱਡੀ ਪਲੇਅਰ ਆ, ਤੇ ਵੀ ਜਿਹੜੇ ਕੋਈ ਵੀ ਪਲੇਅਰ ਆਪਣੇ ਆ ਹਨਾ, ਸਾਰੇ ਪਲੇਅਰ, ਬਹੁਤ ਪਲੇਅਰ ਰੱਜੇ ਵੇ ਆ ਯਾਰ, ਆਪਾਂ ਕਹਿੰਦੇ ਕਿ ਸਾਰੇ ਪਲੇਅਰ ਕਰ ਸਕਦੇ ਆ ਹੈਲਪ ਹਨਾ। ਤੇ ਆਪਾਂ ਵੀਰੇ ਦਾ ਨੰਬਰ ਵੀ ਦੇਵਾਂਗੇ ਤੇ ਭਰਾ ਨਾਲ ਤੁਸੀਂ ਕੰਟੈਕਟ ਕਰਿਓ, ਹੌਸਲਾ ਵੀ ਦੇਣਾ ਆਪਾਂ ਫੋਨ ਕਰਕੇ ਵੀਰੇ ਨੂੰ, ਤੇ ਬਾਈ ਦਾ ਜੋ ਕਬੱਡੀ ਟੁੰਨਾ ਖੋਸਾ ਪੇਜ ਆ ਹਨਾ, ਉਹਨੂੰ ਵੀ ਫੋਲੋ ਕਰਨਾ ਕਿ ਚਲੋ ਵੀਰੇ ਦਾ ਉਹ ਪੇਜ ਆ, ਉਹਦੇ ਨਾਲ ਜੁੜੋ ਸਾਰੇ ਭਰਾ, ਤੇ ਵੀਰੇ ਦੀਆਂ ਅਪਡੇਟਾਂ, ਆਪਣੀਆਂ ਹੀ ਅਪਡੇਟਾਂ ਪਾਉਂਦਾ, ਆਪਣੀ ਮਾਂ ਖੇਡ ਕਬੱਡੀ ਨੂੰ ਹੀ ਪਿਆਰ ਕਰਦਾ ਵੀਰਾ। ਤੇ ਭਰਾ ਦੇ ਨਾਲ ਆਪਾਂ ਖੜੀਏ ਤੇ ਭਰਾ ਦੀ ਸਪੋਰਟ ਵਿੱਚ ਤੇ ਭਰਾ ਦਾ ਹੌਸਲਾ ਵੱਡਾ ਕਰੀਏ। ਤੇ ਬਹੁਤ ਦੁੱਖ ਹੋਇਆ ਅੱਜ ਯਾਰ ਦੇਖ ਕੇ ਕਿ ਯਾਰ ਵੀਰੇ ਤੂੰ ਸਾਡੀ ਮਾਂ ਖੇਡ ਕਬੱਡੀ ਨੂੰ ਇੰਨਾ ਪਿਆਰ ਦਿੰਦਾ ਤੇ ਇੰਨੀ ਸਪੋਰਟ ਕਰਦਾ ਯਾਰ, ਖੁਦ ਤੂੰ ਆਪ ਇਸ ਕੰਡੀਸ਼ਨ ਦੇ ਵਿੱਚ ਆ ਤੇ ਦੁੱਖ ਹੁੰਦਾ। ਤੇ ਆਪਾਂ ਸਾਰੇ ਭਰਾ ਰਲ ਮਿਲ ਕੇ ਤੇ ਵੀਰੇ ਦੇ ਨਾਲ ਖੜਨਾ ਤੇ ਵੀਰੇ ਦਾ ਹੌਸਲਾ ਵੱਡਾ ਕਰਨਾ ਤੇ ਭਰਾ ਦੀ ਸਪੋਰਟ ਦੇ ਵਿੱਚ ਖੜਨਾ। ਤੇ ਸਾਰੇ ਭਰਾਵਾਂ ਨੂੰ ਇੱਕ ਇਹੀ ਮਿੰਨਤ ਤੇ ਬੇਨਤੀ ਹੈ।
ਮੋਬਾਈਲ ਨੰਬਰ ਬੋਲ ਦਿਓ ਵੀਰ ਦਾ ਹਨਾ।
ਤੇ ਵੀਰੇ ਦਾ ਨੰਬਰ ਬਾਈ, ਤੁਸੀਂ ਨੰਬਰ ਦੱਸ ਦਿਓ ਬਾਈ ਆਪਣਾ ਇੱਕ ਵਾਰੀ ਬੋਲ ਕੇ, ਬਾਅਦ ਚ ਆਪਾਂ ਲਿਖ ਵੀ ਦੇਵਾਂਗੇ।
ਟੁੰਨੇ ਵੀਰੇ ਨੰਬਰ ਬੋਲਦੇ।
98777 55456।
ਲਵਾ।
98777
55456।
55456 ਨੰਬਰ ਆ ਵੀਰੇ ਦਾ, ਤੇ ਆਪਾਂ ਵਿੱਚ ਨੰਬਰ ਲਿਖਾਂਗੇ ਵੀ, ਤੇ ਭਰਾ ਨਾਲ ਸਾਰੇ ਵੀਰਾਂ ਨੇ ਆਪਾਂ ਕੰਟੈਕਟ ਕਰਕੇ ਭਰਾ ਨੂੰ ਹੌਸਲਾ ਵੀ ਦੇਣਾ ਤੇ ਭਰਾ ਦੇ ਨਾਲ ਵੀ ਖੜਨਾ। ਤੇ ਸਾਰੇ ਮਾਂ ਖੇਡ ਕਬੱਡੀ ਇਸ ਜਗਤ ਨੂੰ ਪਿਆਰ ਕਰਨ ਵਾਲੇ ਤੇ ਸਪੋਰਟ ਕਰਨ ਵਾਲੇ, ਪ੍ਰਮੋਟ ਕਰਨ ਵਾਲੇ ਭਰਾਵਾਂ ਨੂੰ ਇੱਕ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਆਪਾਂ ਭਰਾ ਦੇ ਨਾਲ ਖੜੀਏ, ਤੇ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ।
ਸਾਰੇ ਭਰਾਵਾਂ ਨੂੰ ਬੇਨਤੀ ਹੈ ਹਨਾ, ਆਪਾਂ ਵੀਰ ਦੀ ਹੈਲਪ ਕਰੀਏ ਜਿੰਨੀ ਵੀ ਹੋ ਸਕੇ, ਥੋੜੀ ਤੋਂ ਥੋੜੀ, ਬਹੁਤੀ ਤੋਂ ਬਹੁਤੀ, ਤਾਂ ਜੋ ਵੀਰ ਫੇਰ ਤੰਦਰੁਸਤ ਹੋ ਕੇ ਮਾਤਾ ਜੀ ਹਨਾ, ਚਲੋ ਬਜ਼ੁਰਗ ਹੈਗੇ ਆ ਨਾਲ, ਘਰ ਤੇ ਪਰਿਵਾਰ ਦੇ ਵਿੱਚ ਇੱਕ ਵੀਰ ਹੀ ਇਹ ਇਕੱਲਾ ਹੀ ਆ ਹਨਾ ਟੁੰਨਾ।
ਕੱਲਾ ਹੀ ਵੀਰਾ ਹਨਾ, ਕੱਲਾ ਹੀ ਕਮਾਊ ਆ।
ਤੇ ਸਾਰੇ ਆਪਾਂ ਸੰਗਤ ਨੂੰ ਬੇਨਤੀ ਆ, ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ, ਥੋੜੀ ਤੋਂ ਥੋੜੀ ਆਪਾਂ ਇਹ ਭਰਾ ਦੀ ਹੈਲਪ ਕਰੀਏ ਤਾਂ ਜੋ ਵੀਰ ਤੰਦਰੁਸਤ ਹੋ ਸਕੇ ਤੇ ਕਬੱਡੀ ਦੀ ਸੇਵਾ ਕਰ ਸਕੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।